ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ phagwara ਵੱਲੋਂ ਪਹਿਲਾ ਮੁਫਤ ਮੈਡੀਕਲ ਜਾਂਚ ਕੈਂਪ ਓਂਕਾਰ ਨਗਰ ਸ਼ਿਵ ਮੰਦਰ phagwara ਵਿਖੇ ਲਗਾਇਆ ਗਿਆ, ਜਿਸ ਵਿੱਚ ਡਾਕਟਰ ਛਿਮਨ ਅਰੋੜਾ, ਚਾਈਲਡ ਸਪੈਸ਼ਲਿਸਟ, ਦਿੱਲੀ ਹਸਪੀਟਲ phagwara ਵੱਲੋਂ 0 ਤੋਂ 13 ਸਾਲ ਦੇ ਬੱਚਿਆਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਕਰਵਾਏ ਗਏ ਕੈਂਪ ਵਿੱਚ ਆਮ ਆਦਮੀ ਪਾਰਟੀ ਇੰਚਾਰਜ ਜੋਗਿੰਦਰ ਸਿੰਘ ਮਾਨ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਪ੍ਰਬੰਧਕਾਂ ਨੇ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਜੀ ਆਇਆਂ ਆਖਿਆ। ਕੈਂਪ ਦੀ ਜਾਣਕਾਰੀ ਦਿੰਦਿਆਂ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਪੱਪੂ ਸਿੰਘ, ਬਲਾਕ ਪ੍ਰਧਾਨ ਸਮਰ ਗੁਪਤਾ, ਬਲਾਕ ਪ੍ਰਧਾਨ ਬਲਵੀਰ ਠਾਕੁਰ, ਪੀਆਰਓ ਚਮਨ ਲਾਲ ਨੇ ਦੱਸਿਆ ਕਿ ਅਜਿਹੇ ਕੈਂਪ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹਿਣਗੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਪੂਰੀ ਖਬਰ। ਬਦਲਦੇ ਮੌਸਮ ਵਿੱਚ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਕੀ ਦਿੱਤੇ ਡਾਕਟਰ ਛਿਮਨ ਅਰੋੜਾ ਨੇ ਸੁਝਾਅ, ਦੇਖੋ।
ਨਮਸਕਾਰ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਅੱਜ phagwara 'ਚ ਓਂਕਾਰ ਨਗਰ ਦੇ ਹਿੰਦੂ ਵੈਲਫੇਅਰ ਸੁਸਾਇਟੀ ਯੂਥ ਦੇ ਵੱਲੋਂ ਇੱਕ ਓਂਕਾਰ ਨਗਰ ਦੇ ਸ਼ਿਵ ਮੰਦਿਰ 'ਚ ਇੱਕ ਕੈਂਪ ਲਗਾਇਆ ਗਿਆ, ਜਿਹਦੇ ਸਾਡੇ ਮਾਣਯੋਗ ਫਾਰਮਰ ਮਿਨਿਸਟਰਸ ਮਾਨ ਸਾਹਿਬ ਸਾਡੇ ਵਿੱਚ ਪਧਾਰ ਕੇ ਸਾਨੂੰ ਬੜਾ ਮਾਣ ਦਿੱਤਾ ਹੈ। ਤੇ ਇਹਨਾਂ ਦੇ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਤੇ ਸੈਕਟਰੀ ਹੈ ਮਿਸਟਰ ਪੱਪੂ ਸਿੰਘ ਤੇ ਸਮਰ ਗੁਪਤਾ ਤੇ ਰਾਜ, ਇਹ ਇਹਨਾਂ ਦੇ ਯੂਥ ਵੈਲਫੇਅਰ ਸੁਸਾਇਟੀ ਦੇ ਐਗਜ਼ੈਕਟਿਵ ਹਨ। ਤੇ ਇਹਨਾਂ ਤਰਫੋਂ ਅੱਜ ਰਿਕੁਐਸਟ ਕੀਤੀ ਗਈ ਕਿ ਸਾਡੇ ਬੱਚਿਆਂ ਦੇ ਓਂਕਾਰ ਨਗਰ ਚ ਆ ਕੇ ਇੱਕ ਤੋਂ ਕੈਂਪ ਲਾ ਕੇ ਸਾਡੇ ਬੱਚਿਆਂ ਨੂੰ ਥੋੜ੍ਹਾ ਜਿਹਾ ਫਾਇਦਾ ਦਿੱਤਾ ਜਾਏ, ਕਿਉਂਕਿ ਅਸੀਂ ਡਾਕਟਰ ਹਾਂ, ਸਾਡੀ ਡਿਊਟੀ ਵੀ ਬਣਦੀ ਹੈ ਸਮਾਜ ਦੇ ਪ੍ਰਤੀ ਅਸੀਂ ਕੋਈ ਕੰਮ ਕਰੀਏ। ਇਹ ਕੈਂਪ ਨਹੀਂ ਹੈ, ਇੱਕ ਸੇਵਾ ਹੈ ਔਰ ਜਿੰਨਾ ਸਾਡਾ ਦਾਇਤਵ ਹੈ, ਅਸੀਂ ਇਸ ਤੋਂ ਭੱਜ ਵੀ ਨਹੀਂ ਸਕਦੇ। ਤੇ ਸਾਡੀ ਕੋਸ਼ਿਸ਼ ਹੈ ਕਿ ਅੱਜ ਇਸ ਕੈਂਪ ਨੂੰ ਪੂਰੀ ਤਰ੍ਹਾਂ ਬੱਚਿਆਂ ਨੂੰ ਜਿੰਨਾ ਕੁ ਅਸੀਂ ਫਾਇਦਾ ਦੇ ਸਕਦੇ ਦਈਏ ਔਰ ਅੱਗੇ ਵੀ ਇਸ ਕੰਮ ਵਾਸਤੇ।
ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ ਪਹਿਲਾ ਕੈਂਪ ਇਹ ਬੱਚਿਆਂ ਦਾ ਲਗਾਇਆ ਗਿਆ। ਇਹ ਏਰੀਆ ਜਿਹੜਾ ਹੈਗਾ ਲਗਭਗ ਕਹਿ ਲਓ ਕਿ ਵਰਕਰ ਲੋਕ ਹੀ ਜ਼ਿਆਦਾਤਰ ਰਹਿੰਦੇ ਤੇ ਉਹ ਵੱਡੇ ਹਸਪੀਟਲਾਂ 'ਚ ਨਹੀਂ ਜਾ ਸਕਦੇ। ਜਿਹੜਾ ਤੁਹਾਡੇ ਦਿੱਲੀ ਹਸਪੀਟਲ ਵੱਲੋਂ ਉਪਰਾਲਾ ਕੀਤਾ ਗਿਆ ਹੈ, ਇਹਦਾ ਹੁਣ ਮੋਟਿਵ ਕੀ, ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ?
ਸਰ, ਇਹ ਜਿਹੜਾ ਓਂਕਾਰ ਨਗਰ ਹੈ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਇਹ ਇੱਕ ਅੰਡਰ ਪ੍ਰਿਵਿਲੇਜ ਏਰੀਆ ਹੈ, ਮਤਲਬ ਜਿੱਥੇ EMPLOYEES ਕੰਮ ਕਰਦੇ ਹੈ। ਤੇ ਉਹਨਾਂ ਦਾ ਕੀ ਹੈ ਕਿ ਵੱਡੇ ਲੋਕ ਤਾਂ ਜਿਹੜੇ ਅੱਛੇ ਪੈਸੇ ਵਾਲੇ ਉਹ ਤਾਂ ਵੱਡੀ ਜਗ੍ਹਾ ਜਾ ਸਕਦੇ ਆ, ਪਰ ਮੈਂ ਇਸ ਏਰੀਆ ਨਾਲ ਸ਼ੁਰੂ ਤੋਂ ਜੁੜਿਆ ਹੋਇਆ, ਠੀਕ ਹੈ ਨਾ। ਇਹਨਾਂ ਮੈਂ ਓਂਕਾਰ ਨਗਰ ਨਾਲ, ਐਸੇ ਗੋਬਿੰਦਪੁਰਾ ਨਾਲ ਮੇਰੇ ਕੋਲ ਅੱਜ 10-15 ਸਾਲਾਂ ਤੋਂ ਜੁੜਿਆ ਹੋਇਆ। ਮੈਂ ਪਹਿਲਾਂ ਵੀ ਕੈਂਪ ਲਾਏ ਹੈ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਇਹਨਾਂ ਨਾਲ ਅਸੀਂ ਜੁੜ ਕੇ ਫਿਰ ਵੀ ਅਸੀਂ ਸਮਾਜ ਸੇਵਾ ਕਰ ਸਕਾਂਗੇ।
ਸਰ, ਇੱਕ ਮੌਸਮ ਵਿੱਚ ਬਹੁਤ ਤਬਦੀਲੀ ਆ ਰਹੀ ਹੈ, ਜਿੱਦਾਂ ਹੁਣ ਸਰਦੀ ਤੋਂ ਇੱਕਦਮ ਹੀ ਗਰਮੀ ਜਾ ਰਹੀ, ਬੱਚੇ ਆਲਮੋਸਟ ਕੋਈ ਆਈਸਕ੍ਰੀਮ ਖਾ ਰਿਹਾ, ਕਿਸੇ ਦਾ ਗਲਾ ਖਰਾਬ ਹੈ ਕਿਸੇ ਦਾ, ਉਹਨਾਂ ਨੂੰ ਕੀ ਸੁਜੈਸ਼ਨ ਦੋਗੇ ਤੁਸੀਂ?
ਸਰ, ਇਹ ਥੋੜੇ ਜਿਹੇ ਨਾ, ਕਿਉਂਕਿ ਇਹ EMPLOYEES ਹੁੰਦੇ ਆ ਬੇਸਿਕਲੀ, ਇਹਨਾਂ ਦਾ ਹਾਲੇ ਪੂਰਾ ਇੰਨਾ ਲਿਟਰੇਸੀ ਨਹੀਂ ਹੁੰਦੀ, ਇੰਨੀ ਐਜੂਕੇਸ਼ਨ ਨਹੀਂ ਹੁੰਦੀ, ਤਾਂ ਮੈਂ ਇਹਨਾਂ ਨੂੰ ਜ਼ਰੂਰ ਕੁਝ ਸਮਝਾ ਕੇ ਜਾਊਂਗਾ ਵੀ ਆਪਾਂ ਕੀ ਪ੍ਰੈਕਟੀਕਲੀ ਕਰ ਸਕਦੇ ਹਾਂ, ਕਿਉਂਕਿ ਇਹਨਾਂ ਕੋਲ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਵੀ ਬੜਾ ਟਾਈਮ ਘੱਟ ਹੁੰਦਾ ਹੈ। ਤਾਂ ਅਸੀਂ ਇਹਨਾਂ ਨੂੰ ਕਹਿੰਦੇ ਕਿ ਸਰਦੀ ਤੋਂ ਤੁਸੀਂ ਬਚਾਓ, ਕਿਉਂਕਿ ਜਦੋਂ ਸਰਦੀ ਇੰਨੀ ਨੁਕਸਾਨ ਨਹੀਂ ਕਰਦੀ, ਗਰਮੀ ਇੰਨਾ ਨੁਕਸਾਨ ਨਹੀਂ ਕਰਦੀ, ਜਦੋਂ ਸਰਦ ਗਰਮ ਕਰਦਾ ਹੈ। ਤਾਂ ਬੱਚਿਆਂ ਨੂੰ ਜਦੋਂ ਮੌਸਮ ਬਦਲਦਾ ਉਦੋਂ ਥੋੜੀ ਸਪੈਸ਼ਲ ਕੇਅਰ ਕਰਿਆ ਕਰੋ। ਬਾਕੀ ਸਰਦੀ ਗਰਮੀ ਤਾਂ ਆਪਾਂ ਇਹ ਤਾਂ ਚੱਲਦੀ ਵੀ ਰਹਿਣੀ ਹੈ।
ਠੀਕ ਹੈ ਡਾਕਟਰ ਸਾਹਿਬ, thank you.
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ, ਮਹੱਲਾ ਓਂਕਾਰ ਨਗਰ ਦੇ ਵਿੱਚ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ phagwara ਵੱਲੋਂ ਪਹਿਲੀ medical camp, free checkup medical camp, ਜਿਹਦੇ ਕਿ ਦਿੱਲੀ ਹਸਪੀਟਲ ਦੇ MD doctor ਛਿਮਨ ਅਰੋੜਾ ਜੀ ਆਏ ਨੇ ਤੇ ਬਹੁਤ ਹੀ ਵਧੀਆ ਉਪਰਾਲਾ। ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ, ਮੌਸਮ ਚੇਂਜ ਕਰਕੇ ਬੱਚੇ ਬਿਮਾਰ ਹੁੰਦੇ ਆ, ਇਸ ਲਈ ਕਈ ਐਫਰਟ ਨਹੀਂ ਕਰ ਸਕਦੇ ਜਿਹੜੇ ਦਵਾਈ ਕਰਾ ਸਕਦੇ ਆ। ਇਸ ਕਰਕੇ ਸਾਡੀ ਸੰਸਥਾ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਸੋਚਿਆ ਕਿ ਗਰੀਬ ਜਨਤਾ ਨੂੰ ਫ੍ਰੀ ਮੈਡੀਸਨ, ਫ੍ਰੀ ਚੈੱਕਅਪ ਕਰਾਇਆ ਜਾ ਸਕੇ, ਜਿਹੜੀ ਮੌਸਮ ਨੂੰ ਦੇਖਦੇ ਹੋਏ। ਸਾਡੀ ਸੰਸਥਾ ਦਾ ਬਹੁਤ ਹੀ ਵਧੀਆ ਉਪਰਾਲਾ ਦਾ, ਹਰ ਸਾਲ ਕੋਈ ਨਾ ਕੋਈ ਸਾਡੀ ਸੰਸਥਾ ਵਧੀਆ ਤੋਂ ਵਧੀਆ ਕੰਮ ਕਰਾਉਂਦੀ ਆ ਰਹੀ ਹੈ। ਮੈਂ ਆਪਣੀ ਸੰਸਥਾ ਦਾ ਤੇ ਆਪਣੇ ਮਹੱਲਾ ਓਂਕਾਰ ਨਗਰ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਡਾਕਟਰ ਛਿਮਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਕਮੇਟੀ ਦਾ ਨਹੀਂ।
ਹਾਂਜੀ।
With the blessing of the Shiv Mandir, Phagwara in Onkar Nagar, ਇੱਕ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ phagwara ਵੱਲੋਂ ਇੱਕ ਬੱਚਿਆਂ ਦਾ, ਛੋਟੇ ਬੱਚਿਆਂ ਦਾ ਕੈਂਪ ਜਿਹੜਾ ਉਹ ਲਾਇਆ ਗਿਆ। ਉਸ ਵਿੱਚ ਡਾਕਟਰ ਛਿਮਨ ਅਰੋੜਾ ਜੀ, MD ਬੱਚਿਆਂ ਦੇ ਸਪੈਸ਼ਲਿਸਟ ਜਿਹੜੇ ਨੇ ਦਿੱਲੀ ਹਸਪੀਟਲ phagwara, ਉਹ ਆਏ ਨੇ ਔਰ ਉਹ ਆਪਣੀ ਸੇਵਾ ਜਿਹੜੀ ਹੈ ਇੱਥੇ ਲਾਉਣਗੇ, ਬੱਚਿਆਂ ਨੂੰ ਦੇਖਣਗੇ। ਪੇਸ਼ੈਂਟਸ ਆ ਗਏ ਨੇ, everybody is there now. Mr. Samar Gupta, Mr. Pappu Singh, Chaman, Mr. Thapar, Banarsi and Hopi, Hepla. They are the Prabandhak Committee ਦੇ ਮੈਂਬਰਸ ਨੇ, ਹੋਰ ਇਹਨਾਂ ਦੇ ਸ਼ਰਧਾਲੂ ਜਿਹੜੇ ਨੇ ਉਹ ਸਾਰੇ ਇੱਥੇ ਆ ਜਾਂਦੇ। ਜਿੱਥੇ ਮੈਂ ਡਾਕਟਰ ਸਾਹਿਬ ਦਾ ਔਰ ਟੀਮ ਦਾ ਧੰਨਵਾਦ ਕਰਦਾ, ਉੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ।
ਅੱਜ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਓਂਕਾਰ ਨਗਰ ਵੱਲੋਂ ਸ਼ਿਵ ਮੰਦਰ ਓਂਕਾਰ ਨਗਰ ਵਿਖੇ, ਜਿਹੜਾ ਕਿ 0 ਤੋਂ 13 ਸਾਲ ਦੇ ਬੱਚਿਆਂ ਦੇ ਲਈ ਹਰ ਪ੍ਰਕਾਰ ਦੇ ਟੈਸਟ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਆ, ਜਿਸ ਵਿੱਚ ਵਿਸ਼ੇਸ਼ ਰੂਪ ਵਿੱਚ ਡਾਕਟਰ ਛਿਮਨ ਅਰੋੜਾ ਜੀ, ਜਿਹੜੇ ਕਿ ਦਿੱਲੀ ਹਸਪੀਟਲ ਤੋਂ ਵਿਸ਼ੇਸ਼ ਰੂਪ 'ਚ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਅਸੀਂ ਪੂਰੀ ਸੰਸਥਾ ਵੱਲੋਂ ਇਹ ਸੰਕਲਪ ਲੈਂਦੇ ਹਾਂ ਕਿ ਜਿਸੇ ਤਰ੍ਹਾਂ ਸੰਸਥਾ ਪਿਛਲੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਮਾਜਿਕ ਤੇ ਹਰ ਧਾਰਮਿਕ ਕੰਮਾਂ ਦੇ ਵਿੱਚ ਸਹਿਯੋਗ ਦਿੰਦੀ ਆ, ਹਰ ਤਰ੍ਹਾਂ ਦਾ ਕਾਰਜਕ੍ਰਮ ਕਰਾਉਂਦੀ ਆ, ਇਸੇ ਤਰ੍ਹਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਵੀ ਸੋਸ਼ਲ ਵਰਕਰ, ਸਮਾਜਿਕ ਕੰਮਾਂ ਨੂੰ ਵੀ ਇਹ ਸੰਸਥਾ ਅੱਗੇ ਆਊਗੀ। ਔਰ ਇਸੇ ਤਰ੍ਹਾਂ ਦੇ ਅੱਜ ਬੱਚਿਆਂ ਦਾ ਕੈਂਪ ਆ, ਜਿਸ ਹਿਸਾਬ ਨਾਲ ਆਪਾਂ ਨੂੰ ਸਮਾਂ ਜੀ ਨੇ ਦੱਸਿਆ ਆ, ਕੱਲ ਹੋਰ ਵੀ ਇਸੇ ਤਰ੍ਹਾਂ ਦੇ ਸਮਾਜ ਸੇਵਕ ਜਿਹੜੇ ਸੋਸ਼ਲ ਵਰਕਰ ਕੰਮ ਆ, ਉਹਦੇ ਲਈ ਇਹ ਸੰਸਥਾ ਹਮੇਸ਼ਾ ਅੱਗੇ ਰਹੂਗੀ ਔਰ ਸਮਾਜਿਕ ਔਰ ਧਰਮ ਦੇ ਵੀ ਕੰਮਾਂ 'ਚ ਅੱਗੇ ਰਹੂਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ।